ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਉਮੀਦ ਹੈ ਕਿ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਕਰਤੀ ਅੱਜ ਆਪਾਂ ਨੇ ਫੇਰ ਜਾਣ ਦੀ ਤਿਆਰੀ। ਤੇ ਅੱਜ ਹੈਗਾ ਦਿਨ ਸੰਡੇ ਦਾ ਤੇ ਹੁਣ ਵੀ ਵੱਜ ਚੁੱਕੇ ਆ 3। ਹਲੇ ਵੀ ਅਸੀਂ ਸ਼ਾਇਦ 1 ਘੰਟੇ ਤੱਕ ਜਾਈਏ। ਤੇ ਅੱਜ ਆਪਾਂ ਚੱਲੇ ਆ ਸਰਹਿੰਦ ਤੇ ਅਸੀਂ ਆਪਣੇ ਮਤਲਬ ਜਿਹੜੇ ਇਹਨਾਂ ਨੇ ਹੈ ਨਾ ਗਰਮੀਆਂ ਦੇ ਕੱਪੜੇ ਲੈਣੇ ਆ, ਲੋਅਰਾਂ, ਟੀ-ਸ਼ਰਟਾਂ, ਹੋਰ ਐਰਾ ਵਗੈਰਾ, ਤੇ ਉਹ ਲੈਣ ਚੱਲੇ ਆ। ਅੱਜ ਹੋਊਗੀ shopping ਸਿਰਫ ਦੋ ਜਣਿਆਂ ਦੀ, ਤੇ ਅਸ਼ਵ ਤੇ ਅਸ਼ਵ ਦੇ ਪਾਪਾ ਦੀ, ਤੇ ਦੋ ਜਣਿਆਂ ਦੀ shopping ਹੋਊਗੀ ਅੱਜ। ਤੇ ਬਲੌਗ ਦੇ ਨਾਲ ਨਾਲ ਬਣੇ ਰਹੋ, ਤੁਹਾਨੂੰ ਦਿਖਾਉਂਦੇ ਆ ਕਿ ਆਪਾਂ ਕੀ ਕੀ ਖਰੀਦਦੇ ਆ, ਕਿੱਥੋਂ ਕਿੱਥੋਂ ਖਰੀਦਦੇ ਆ। ਤੇ ਨਵੇਂ ਹੋ ਜੀ ਚੈਨਲ ਨੂੰ ਤੇ ਕਰ ਲਓ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਕਰ ਦਿਆ ਕਰੋ। ਤੇ ਚਲੋ ਜੀ, ਆਪਾਂ ਹੁਣ ਪਹਿਲਾਂ ਅੰਕਲ ਆਉਣ ਵਾਲੇ ਆ, ਲਵਾਣੇ ਵਾਲੇ ਅੰਕਲ ਨੇ ਆਉਣਾ ਅੱਜ ਪਹਿਲਾਂ। ਤੇ ਉਹਨਾਂ ਨੂੰ ਅਸੀਂ ਕਿਹਾ ਸੀ ਵੀ ਚਲੋ ਤੁਸੀਂ ਆ ਜਾਓ, ਆਪਾਂ ਜਾਂਦੇ ਹੋਏ ਸਰਹਿੰਦ ਛੱਡ ਦਾਂਗੇ ਤੁਹਾਨੂੰ। ਪਹਿਲਾਂ ਤਾਂ ਉਹ ਕਹਿ ਰਹੇ ਸੀ ਵੀ ਆਪਾਂ ਸਰਹਿੰਦ ਹੀ ਮਿਲ ਲੈਂਦੇ ਹਾਂ। ਤੇ ਉਹਨਾਂ ਨੇ ਲੈ ਕੇ ਜਾਣੀ ਹੈ ਐਪਲ ਬੇਰੀ, ਹੈ ਨਾ। ਉਹਨਾਂ ਨੇ ਐਪਲ ਬੇਰੀ ਮੰਗਵਾਈ, ਉਹਨਾਂ ਨੂੰ ਬੜੀ ਪਸੰਦ ਆਈ ਸਾਡੀ ਬੇਰੀ। ਤੇ ਹੁਣ ਫਿਰ ਬਸ ਹੁਣ ਅੰਕਲ ਲੈਣ ਆ ਰਹੇ ਆ, ਬਸ ਚਾਹ ਪੀ ਕੇ ਤੇ ਚੱਲਦੇ ਆ ਫਿਰ, ਨਾਲੇ ਅੰਕਲ ਜਾਣਗੇ ਤੇ ਨਾਲੇ ਆਪਾਂ ਫਿਰ ਉਹਨਾਂ ਨੂੰ ਸਰਹਿੰਦ ਛੱਡ ਦਾਂਗੇ ਉਹਨਾਂ ਨੂੰ। ਤੇ ਸਪੈਸ਼ਲ ਵਿਚਾਰੇ ਆ ਰਹੇ ਆ, ਹੈ ਨਾ। ਮੈਂ ਪਹਿਲਾਂ ਕਹਿ ਰਹੇ ਸੀ ਵੀ ਤੁਸੀਂ ਆ ਜਾਓ, ਤੁਸੀਂ ਦੇ ਜਾਓ, ਹੈ ਜੀ। ਅੰਕਲ ਕਹਿੰਦੇ, ਸਵੇਰੇ ਜਦ ਫੋਨ ਕਰਿਆ, ਕਹਿੰਦੇ ਤੁਸੀਂ ਆਉਂਗੇ ਕਿ ਮੈਂ ਆਵਾਂ? ਮੈਂ ਕਿਹਾ ਜੀ ਤੁਸੀਂ ਆ ਜਾਓ, ਸਾਡੇ ਆਉਣਾ ਤੁਹਾਨੂੰ ਪਤਾ ਹੀ ਹੈ ਨਾ। ਤਾਂ ਮੈਂ ਕਿਹਾ ਹੁਣ ਪੇਪਰ ਹੋਣ ਤੋਂ ਬਾਅਦ ਫਿਰ ਆਉਂਗੇ ਅਸੀਂ। ਤੇ ਪਾਣੀ ਪੀ ਕੇ 2:45 ਵਜੇ ਆ ਗਏ ਸੀ ਤੇ ਬਸ ਚਾਹ ਪਾਣੀ ਪੀ ਕੇ ਤੇ ਅਸੀਂ 4:30 ਤੋਂ ਉੱਪਰ ਤੇ 4:45 ਤੋਂ ਥੋੜ੍ਹਾ ਜਿਹਾ ਘੱਟ ਟਾਈਮ ਹੋਇਆ ਸੀ, ਉਦੋਂ ਨਿਕਲੇ ਤੇ ਅਸੀਂ ਤਿੰਨੋਂ ਜਾਣੇ, ਚਾਰੋਂ ਜਾਣੇ ਅਸੀਂ ਤੇ ਅੰਕਲ, ਪੰਜ ਜਾਣੇ ਅਸੀਂ ਚੱਲੇ। ਅੰਕਲ ਨੂੰ ਚੜ੍ਹਾਵਾਂਗੇ ਅਸੀਂ ਹੁਣ ਸਰਹਿੰਦ ਤੋਂ ਬੱਸ ਤੇ ਉਹ ਤੋਂ ਬਾਅਦ ਫਿਰ ਆਪਾਂ ਕਰਾਂਗੇ shopping. ਉਹ ਤਾਂ ਥੋੜ੍ਹਾ ਜਿਹਾ ਟਾਈਮ ਜ਼ਿਆਦਾ ਗਿਆ, ਪਰ ਚਲੋ ਕੋਈ ਗੱਲ ਨਹੀਂ, ਜਿੰਨਾ ਕੁ ਵੀ ਸਮਾਨ ਲੈ ਹੋਇਆ ਤੇ ਲੈ ਲਾਂਗੇ ਆਪਾਂ, ਕਿਉਂਕਿ ਅੱਜ ਸਿਰਫ ਦੋ ਜਣਿਆਂ ਨੇ ਹੀ shopping ਕਰਨੀ ਹੈ, ਥੋੜ੍ਹਾ ਹੀ ਟਾਈਮ ਲੱਗੂਗਾ। ਤੇ ਚਲੋ ਜੀ, ਆਪਾਂ ਪਹੁੰਚ ਗਏ ਸੀ ਜੋਤੀ ਸਰੂਪ ਸਾਹਿਬ ਤੇ ਮਿਲਦੇ ਹਾਂ ਫਿਰ ਤੁਹਾਨੂੰ ਆਪਾਂ ਜਾ ਕੇ ਬਾਜ਼ਾਰ ਦੇ ਵਿੱਚ।
ਹਾਂ, ਹੈਗਾ ਸਾਰਾ ਕੁਛ।
ਪਹਿਲਾਂ ਆਪਾਂ ਅੰਕਲ ਨੂੰ ਬੱਸ ਚੜ੍ਹਾ ਦਈਏ।
ਪੂਰਾ ਸੈੱਟ ਆ।
ਹਾਂ, ਐਂ ਨਾ ਕਰੋ, ਹਿਲਾਉਂਦਾ ਹੀ ਬਹੁਤ ਹੈ।
ਊਂ ਜਿਵੇਂ ਆਪਾਂ ਆਦੀ ਪਰਿਵਾਰਾਂ ਚੋਂ ਕਹਿ ਲਈਏ ਵੀ ਇੱਕਣ ਵੀ ਨਾਨਕੇ ਦਾਦਕੇ ਗਾਹਾਂ ਵੀ ਜਾਂਦੇ ਆ, ਪੂਰੇ ਘਰਾਣੇ ਠਿਕਾਣੇ ਦੇ ਜਿਹਨੂੰ ਕਹਿੰਦੇ ਨੇ, ਉਹ ਹੈ ਉਹ ਪਰਿਵਾਰ।
ਪਰ ਹੁਣ ਦੇਖਿਆ ਜੀ, ਥੋੜ੍ਹਾ ਜਿਹਾ ਨਾ ਅੱਗੇ ਨਾਲੋਂ ਫਰਕ ਪੈ ਗਿਆ, ਲੋਕ ਬਾਣਾ ਜ਼ਿਆਦਾ ਲੱਗ ਗਏ।
ਲਓ ਜੀ, ਪਹੁੰਚ ਗਏ ਅਸੀਂ ਹੁਣ ਸਰਹਿੰਦ ਜਿੰਦਲ ਵਾਲਿਆਂ ਦੇ।
ਇੱਧਰ। ਹਾਂ, ਸੱਚ ਇੱਧਰ ਵਾਲੀ। ਉਹ
ਹਾਂ, ਟੀ-ਸ਼ਰਟਾਂ ਲਈ ਹਾਂ ਤੂੰ।
ਮੈਂ ਟੀ-ਸ਼ਰਟ ਹੀ ਲਊਂਗਾ।
ਇੱਕ ਆਹ ਪਿਆ ਦੇਖੋ, ਆਹ ਫਸਟ ਨੰਬਰ 'ਚ ਪਿਆ ਹੈ।
ਇਹ ਸੇਮ ਹੈ।
ਅੱਛਾ, ਇਹਦੇ ਨਾਲ ਦਾ ਹੀ ਇਹ।
ਉਹ ਸਾਈਜ਼ ਦਾ ਛੋਟਾ ਤੁਹਾਡਾ।
ਸਾਈਜ਼ ਸੇਮ ਹੋਊਗਾ ਇਹਦਾ?
ਹਾਂਜੀ, ਪਾ ਲਓ, ਇਹ ਵੀ ਖੜੀ ਹੈਗੀ ਐਕਸਲ ਸਾਈਜ਼ ਦੋਨੇ ਸਾਈਜ਼।
ਪਾ ਕੇ ਦੇਖਾਂ। ਹਾਂ, ਠੀਕ ਹੈ ਫਿਰ, ਓਕੇ।
ਨਹੀਂ,
ਲਓ,
ਠੀਕ ਹੈ, ਸੋਹਣੀ ਲੱਗ ਰਹੀ ਹੈ।
ਉਹਦੇ ਨਾਲ ਦੀ ਪਾ ਤਾਂ ਲਈ ਪਹਿਲਾਂ ਕਹਿੰਦੀ।
ਇਹ 'ਚ ਕਲਰ ਦੋ, ਇੱਕ ਗ੍ਰੀਨ ਕਲਰ ਦਾ ਜੀ ਆਪਾਂ, ਇੱਕ ਗ੍ਰੇ ਪਿਆ ਡਾਰਕ ਜਿਹਾ ਆਪਣਾ।
ਗ੍ਰੇ ਗੱਡੀ ਵੀ ਆ। ਦੇਖੋ ਪਾ ਕੇ ਗ੍ਰੇ ਦੇ।
ਠੀਕ ਤਾਂ ਹੈ ਕਲਰ ਯਾਰ।
ਆ ਪਾ ਕੇ ਦੇਖ ਲਓ ਇੱਕ ਵਾਰ।
ਨਹੀਂ ਯਾਰ, ਕਲਰ ਨਹੀਂ ਸੋਹਣਾ ਉਹ। ਉਹ ਗ੍ਰੇ ਜਿਹਾ ਸੋਹਣਾ ਹੈ, ਆਹ ਸੋਹਣਾ।
ਆ ਵੀ ਵਧੀਆ। ਠੀਕ ਤਾਂ ਹੈਗਾ ਨਾ।
ਉਹ ਹਟ ਜਾਓ, ਆ ਦੇਖੋ ਗ੍ਰੇ ਚ ਆ ਗਿਆ ਸੀ, ਆ ਗ੍ਰੇ ਚ ਗਿਆ।
ਗ੍ਰੇ ਤੁਸੀਂ ਆਹ ਕਰ ਲੈਂਦੇ, ਆਹ ਬਹੁਤ ਸੋਹਣੀ।
ਆ ਤਾਂ ਕਰਨੀ ਹੈ। ਡੋਰ ਪਾ ਕੇ ਆਪਣੀ ਤੂੰ ਆ ਕਟਵਾ, ਕਟਿੰਗ ਕਰਵਾ ਲੈ।
ਆ ਪੈਂਟ ਵੀ ਖੋਲ ਕੇ ਉਹ ਕਰਾ ਕੇ ਆ, ਕਟਿੰਗ ਕਰਾਨੇ ਆ ਜਾ।
ਕੱਪੜੇ ਦੇ ਗਿਆ, ਪੈਂਟਾਂ ਦੇ ਗਿਆ, ਉਹ ਦੇ ਗਿਆ ਸਾਡੇ ਫੜਾ ਕੇ।
ਉਹੀ ਹੈ, ਰੱਖ ਜੋ ਤੁਸੀਂ ਇਹਨਾਂ ਕੋਲ, ਕੱਲ ਪਰਸੋਂ ਤੱਕ ਤੁਹਾਡਾ ਗੇੜਾ ਲੱਗਣਾ, ਫਿਰ ਲੈ ਜਿਓ ਆ ਕੇ। ਆ ਕਿਹੜੇ ਹੁਣ ਚਾਹੀਦੀ ਹੈ। ਲੋ ਜੀ, ਆ ਗਏ ਅਸੀਂ ਲਿਫਟ 'ਚ ਹੁਣ। ਪੌੜੀ ਨਹੀਂ ਉਤਰ ਸਕਦੇ ਹੈਗੇ।
ਚੜ੍ਹਦੇ ਵੀ ਆ ਤਾਂ ਗਏ ਤੇ। ਚਲੋ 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 ਚਲੋ।
ਦੂਰ ਤੋਂ ਪਤਾ ਲੱਗਦਾ ਵੀ ਪਿੰਡਾਂ ਵਾਲੇ ਹੀ ਆਪਾਂ।
ਉਹ ਗੱਡੀ ਦੇ ਦੋ ਨੰਬਰ ਲਵਾ ਲਾਂਗੇ।
816 ਹੋ ਗਏ shopping.
Verify ਹੋਣੀ ਹੈ ਮੇਲ ਆਈਡੀ, ਜੇ ਵੈਰੀਫਾਈ ਹੋ ਗਈ ਉਹ ਨੰਬਰ। ਉਹ ਕਿਸੇ ਨੂੰ ਨਹੀਂ ਆ ਰਿਹਾ।
ਲਓ ਜੀ, ਹੋ ਗਈ shopping ਸਾਡੀ, ਹੈਨਾ? ਕਰੇ ਜੇਬਾਂ ਖਾਲੀ, ਜੇਬ ਖਾਲੀ ਕਰਕੇ ਸਾਡੇ ਜੇਬ ਖਾਲੀ ਕਰਕੇ ਖੁਸ਼ ਹੋਏ ਪਏ ਆ, ਹੈਨਾ?
ਹਾਂ, ਆਹ ਦੇਖੋ ਜੀ।
ਕਿਉਂਕਿ ਅੱਜ ਆਪਣੀ shopping ਹੋਈ ਹੈ।
ਲਓ ਜੀ, ਮੰਮੀ ਹੁਣ ਉਤਰ ਕੇ ਲੈਸਾਂ ਲੂਸਾਂ ਲੈਣੀਆਂ ਹੋਣੀਆਂ, ਮਿਲੀਆਂ ਨਹੀਂ। ਸਾਰੇ ਬਾਜ਼ਾਰ 'ਚ ਘੁੰਮਿਆ, ਅੱਜ ਸੰਡੇ ਦਾ ਦਿਨ ਹੈ ਨਾ, ਤਾਂ ਨਹੀਂ ਮਿਲੀਆਂ ਹੈਗੀਆਂ। ਹੋਰ ਸਾਰੀਆਂ ਦੁਕਾਨਾਂ ਖੁੱਲੀਆਂ, ਇੱਕ ਮਿਲੀ ਹੈ ਦੁਕਾਨ। ਹੁਣ ਉਤਰ ਕੇ ਮੰਮੀ ਹੋਣੀ ਕਹਿੰਦੇ ਅਸੀਂ ਲੈ ਲੂ ਕੇ ਆਈਏ ਤੇ ਤੁਸੀਂ ਗੱਡੀ ਖੜਾ ਕੇ ਆ ਜਾਓ। ਬਸ ਹੁਣ ਆਪਾਂ ਵੀ ਚੱਲੀਏ ਉਹਨਾਂ ਕੋਲ ਨੂੰ। ਤੇ ਮੰਮੀ ਕਹਿੰਦੀ ਤੁਸੀਂ ਆਪੇ ਆ ਜਿਓ। ਤੇ ਹੁਣ ਮਿਲੇ ਨਹੀਂ।
ਅੱਜ ਸਾਰੀਆਂ ਪਾਈਪਿੰਗਾਂ ਲੈਸਾਂ ਵਾਲੀਆਂ ਦੁਕਾਨਾਂ ਬੰਦ ਹੈ ਕਹਿੰਦੇ।
ਚਲੋ ਜੀ, ਐਤਵਾਰ ਆ, ਅੱਜ ਆ ਜਾਓ।
ਹਾਂ।
ਉਹ ਤਾਂ ਮੈਨੂੰ ਗੱਲ ਦੀ ਕਹਿੰਦਾ ਮੈਂ ਡੱਬੇ 'ਚ ਪਏ ਆ, ਮਿਲ ਜੂਗਾ ਸ਼ਾਇਦ।
ਸਾਨੂੰ ਤਾਂ ਗੱਡੀ ਵੀ ਨਹੀਂ ਖੜਾਉਣ ਦਿੱਤੀ ਜਦੇ ਆ ਗਏ।
ਆ ਜਾਓ, ਆ ਜਾਓ, ਉਰੇ ਥੋੜੀ ਮਿਲੂਗੀ।
ਚਲੋ।
ਪਿੱਛੇ ਆ ਜਾ ਸ਼ੀ, ਪਿੱਛੇ ਆ ਜਾਓ ਤਾਂ।
ਵਾਹ, ਹੈਂ ਬੈਠੋਗੇ? ਅੱਗੇ ਪਿੱਛੇ ਦੇਖੀਏ ਹੁਣ ਆਪਾਂ ਜਾ ਕੇ।
ਹੈ ਚਲ ਚੁੰਨੀ ਦੇਖ ਲੈਂਦੇ ਆ, ਜੇ ਚੁੰਨੀ ਖੁੱਲੀ ਹੋਈ ਕੋਈ।
ਉਹ ਤੇ ਮੰਮੀ ਲੈ ਕੇ ਲੂੰਗੇ ਜੇ ਪਏ ਉੱਥੇ ਨਾ ਹੋਵੇ।
ਉਹ ਪਾਪਾ ਕਹਿੰਦੇ ਕੋਈ ਬੋਤਲ ਪਾਣੀ ਪੂਣੀ ਵਾਲੀ।
ਕਹਿੰਦਾ ਨਾ ਅਰਸ਼ੋ ਕਹਿੰਦਾ ਮੰਮੀ ਉਹ ਦੇਖ ਲਹਿੰਗੇ ਲੂੰਗੇ ਪਏ, ਲਹਿੰਗੇ ਕੋਲ ਲਹਿੰਗੇ
ਹਾਂ।
ਲੰਘ ਜਾਂਦੀ ਹੈ।
ਨਹੀਂ।
ਉਹ ਦਿਖਾ।
ਰਵਾਲਾ ਬਾਜੂ।
ਤਾਂ ਹੀ ਤੂੰ ਦੇਖ ਦੇਖ ਪੁੱਛ ਰਿਹਾ ਸੀ ਕਿਹੜਾ ਲਾਉਣਾ।
ਜਾਂ ਜਿਹੜੇ ਪ੍ਰਭਾਤ ਫੇਰੀਆਂ ਕੱਢਦੇ ਆ।
ਹੂੰ ਸ਼ਾਸਨ ਹੁੰਦਾ ਜਦ ਸੀਸਮਾ ਨਹੀਂ ਹੁੰਦਾ ਹੈਗਾ।
ਪਰ ਬਹੁਤ
ਚਲੋ ਚਲੋ,
ਪਾਣੀ ਦੇ ਬੱਟ ਚੜਾਉਣੀ ਉਰੇ।
ਹਾਂ, ਮੈਨੂੰ ਪਤਾ।
ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ। ਤੇ ਚਲੋ ਜੀ, ਆ ਗਏ ਹੁਣ ਆਪਾਂ। ਟਾਈਮ ਦੇਖ ਲਓ ਕਿੰਨਾ ਹੋ ਰਿਹਾ, ਬਾਹਰ ਕੁਝ ਨਹੀਂ ਦਿਖ ਰਿਹਾ ਹੈਗਾ। ਤੇ ਸਾਡੇ ਜਾਣ ਦੇ ਟਾਈਮ ਵੀ ਪੁੱਠੇ ਹੁੰਦੇ ਆ ਤੇ ਆਉਣ ਦੇ ਟਾਈਮ ਵੀ ਪੁੱਠੇ ਹੁੰਦੇ ਆ।
ਲਾਈਟ ਬੰਦ ਕਰ ਸੀ।
ਜੇ ਜਾਣਾ ਹੀ ਆਪਾਂ ਨੇ ਲੇਟ ਹੈ ਨਾ, ਤਾਂ ਫਿਰ ਲੇਟ ਹੀ ਆਉਣਾ ਹੈ। ਤੇ ਚਲੋ ਹੁਣ ਟਾਈਮ ਹੋ ਗਿਆ 9 ਵਜੇ ਦਾ। ਘਰ ਤੋਂ ਫੋਨ ਵੀ ਆ ਰਹੇ ਵੀ ਤੁਸੀਂ 9:15 ਹੋ ਗਏ, ਵੀ ਤੁਸੀਂ ਆਏ ਨਹੀਂ, ਆਏ ਨਹੀਂ।
9:15 ਹੋ ਗਏ।
ਫਿਰ ਅਸੀਂ ਬਾਅਦ ਚ ਗੁਰਦੁਆਰਾ ਸਾਹਿਬ ਚਲੇ ਗਏ, ਥੋੜ੍ਹਾ ਜਿਹਾ ਸਮਾਨ ਜਿਹਾ ਖਰੀਦ ਕੇ ਜੋਤੀ ਸਰੂਪ ਸਾਹਿਬ ਮੱਥਾ ਟੇਕਿਆ ਤੇ ਲੰਗਰ ਵੀ ਛਕ ਲਿਆ ਸੀ, ਲੰਗਰ ਛਕ ਕੇ ਫਿਰ ਆਏ। ਫਿਰ ਅਸੀਂ ਟੈਨਸ਼ਨ ਫਰੀ ਹੋ ਕੇ ਆ ਗਏ ਵੀ ਹੁਣ ਅਸੀਂ ਰੋਟੀ ਵੀ ਨਹੀਂ ਬਣਾਉਣੀ ਜਾ ਕੇ ਨਾ, ਇਹ ਸੋ ਜਾਣਾ ਹੁਣ, ਹੈ ਨਾ। ਤੇ ਬਲੌਗ ਦੇ ਵਿੱਚ ਤੇ ਨਾਲੇ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਆਪਾਂ ਨੇ ਕਿਹੜੀ ਕਿਹੜੀ shopping ਕਰੀ ਹੈ ਤੇ ਸਾਰੀ shopping ਦਿਖਾਵਾਂਗੇ ਤੁਹਾਨੂੰ। ਤੇ ਮਿਲਦੇ ਹਾਂ ਜੀ ਆਪਾਂ ਫਿਰ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਬਾਏ ਬਾਏ।